ਬਜਟ اجلاس ਚੱਲ ਰਿਹਾ ਹੈ ਜਿਹਦੇ ਤਹਿਤ ਅੱਜ ਇੱਕ ਨਵਾਂ ਹੀ ਕੰਮ ਦੇਖਣ ਨੂੰ ਮਿਲਿਆ ਕਿ ਲੀਡਰ ਆਫ ਓਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਉਹਨਾਂ ਨੇ ਅੱਜ ਇੱਕ ਆਪਣਾ ਐਸਾ ਸਵਾਲ ਲਾਇਆ ਕਿ ਮੈਨੂੰ ਲੱਗਦਾ ਉਹ ਆਪਣਾ ਸਵਾਲ ਲਾ ਕੇ ਆਪੇ ਫਸ ਗਏ ਜਿਹਦੇ ਤਹਿਤ ਇੱਕ ਸਵਾਲ ਸੀ ਉਹਨਾਂ ਦਾ ਕਿ ਕੀ ਠੀਕ ਹੈ ਕਿ 15ਵੇਂ ਵਿੱਤ ਕਮਿਸ਼ਨ ਤੋਂ ਪ੍ਰਾਪਤ ਹੋਈਆਂ ਅਤੇ ਬਲਾਕ ਸੰਮਤੀ ਫਿਰੋਜ਼ਪੁਰ ਨੂੰ ਲਾਕ ਕੀਤੀਆਂ ਗਈਆਂ ਗਰੰਟਾਂ ਵਿੱਚ ਧੋਖੇਧੜੀ ਨਾਲ ਕਢਵਾਏ ਗਏ 1 ਕਰੋੜ 80 ਲੱਖ 87591 ਰੁਪਏ ਦੇ ਫੰਡਾਂ ਨਾਲ ਸੰਬੰਧਿਤ ਬਲਾਕ ਸੰਮਤੀ ਫਿਰੋਜ਼ਪੁਰ ਦੇ ਅਧਿਕਾਰੀਆਂ ਵਿਰੁੱਧ ਵਿਭਾਗ ਦੁਆਰਾ ਜਾਂਚ ਕੀਤੀ ਗਈ ਹੈ ਜੇਕਰ ਉਪਰੋਕਤ ਭਾਗ ਉਹ ਦਾ ਉਤਰ ਹਾਂ ਵਿੱਚ ਹੋਵੇ ਤਾਂ ਜ਼ਿੰਮੇਵਾਰ ਵਿਅਕਤੀਆਂ ਦੇ ਬੇਰਬੇ ਕੀ ਹਨ ਤਾਂ ਪਵਿਕ ਵਿੱਚ ਅਜਿਹੀ ਘਟਨਾ ਮੋੜ ਵਾਪਰਨ ਤੋਂ ਰੋਕਣ ਲਈ ਇਸ ਕੇਸ ਵਿੱਚ ਕੀ ਕਾਰਵਾਈ ਕੀਤੀ ਗਈ ਹੈ ਬਾਜਵਾ ਸਾਹਿਬ ਪਹਿਲੀ ਵਾਰ ਅੱਜ ੜਕੇ ਆਏ ਹੋਣਗੇ ਆਪਣਾ ਸਵਾਲ ਕਰਕੇ ਆਪੇ ਸਭ ਤੋਂ ਪਹਿਲਾਂ ਮੈਂ ਉਹ ਰੋ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਇਹ ਮਸਲਾ ਜਿਹੜਾ ਇਹ ਮਸਲਾ ਹੈਗਾ ਬਲਾਕ ਸੰਮਤੀ ਫਿਰੋਜ਼ਪੁਰ ਦਾ ਜਿਹੜਾ ਸਵਾਲ ਬਾਜਵਾ ਸਾਹਿਬ ਨੇ ਚੱਕਿਆ ਔਰ ਇਹ ਜਿਹੜੀ ਬਲਾਕ ਸੰਮਤੀ ਫਿਰੋਜ਼ਪੁਰ ਹੈ ਇਹ 38 2024 ਨੂੰ 38 2024 ਨੂੰ ਭੰਗ ਹੋਈ ਸੀ ਉਸ ਤੋਂ ਪਹਿਲਾਂ ਇਸ ਬਲਾਕ ਸੰਮਤੀ ਦਾ ਚੇਅਰਪਰਸਨ ਬੀਬੀ ਜਸਵਿੰਦਰ ਕੌਰ ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ ਬੜੀ ਵੱਟੀ ਗੱਲ ਹੈ ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ ਉਹ ਚੇਅਰਮੈਨ ਹੋਣ ਤੇ ਚੇਅਰਪਰਸਨ ਦੇ ਹੁੰਦੇ ਹੋਏ ਇਹ ਅਧਿਕਾਰੀਆਂ ਦੇ ਨਾਲ ਮਿਲ ਕੇ ਇਸ ਸਾਰਾ ਤੰਤਰ-ਵੰਤਰ ਬੁਣ ਕੇ 1 ਕਰੋੜ 80 ਲੱਖ 87591 ਰੁਪਏ ਦਾ ਕਪੜਾ ਹੋ ਗਿਆ ਕਪੜਾ ਕਿਨੇ ਕੀਤਾ ਅਸੀਂ ਹੈਰਾਨੀ ਦੀ ਗੱਲ ਇਹਨਾਂ ਨੇ ਨਹੀਂ ਸਾਨੂੰ ਦੱਸਿਆ ਕਿ ਕਪੜਾ ਹੋ ਗਿਆ ਇਹਨਾਂ ਨੂੰ ਨਹੀਂ ਸੀ ਪਤਾ ਕਿ ਕਪੜਾ ਹੋ ਗਿਆ ਜਿਵੇਂ ਹੀ ਸਾਡੀ ਸਰਕਾਰ आम आदमी पार्टी दी सरकार पंजाब सरकार दे ए ध्यान हत्ताया ऑटोमेटिकली इना ने त नहीं दस्या इना दे किसी चेयरमैन ने नहीं सानू इन्फॉर्म ਕੀਤਾ इना दे किसी कांग्रेसी दा लीडर ने नहीं इन्फॉर्म ਕੀਤਾ ਕੋਈ ਬਾਜਵਾ ਸਾਹਿਬ ਨੇ ਇਨਫੋਰਮ ਨਹੀਂ ਕੀਤਾ ਇਨਾ ਨੇ ਤਾਂ ਅੱਜ ਸਵਾਲ ਲਾਇਆ ਪਰ ਉਸ ਤੋਂ ਪਹਿਲਾਂ ਪਹਿਲਾਂ ਦੇਖੋ ਅਸੀਂ ਅੱਜ ਐਫ ਆਈ ਆਰ ਦੀ ਕਾਪੀ ਮੈਂ ਨਾਲ ਲੈ ਕੇ ਆਏ ਆ ਅਸੀਂ ਜਿਸ ਦਿਨ ਇਹ ਕਪੜਾ ਹੋਇਆ ਕਪੜੇ ਤੋਂ ਦਾ 12 2024 ਨੂੰ 10:36 ਵਜੇ ਅਸੀਂ 6 ਬੰਦਿਆਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਜਿਨ੍ਹਾਂ ਦੇ ਵਿੱਚ ਇਹਨਾਂ ਦੇ ਬਲਾਕ ਸੰਪਤੀ ਦੇ ਚੇਅਰਮੈਨ ਦਾ ਵੀ ਨਾਮ ਵਿੱਚ ਹੈ ਔਰ ਇਸ ਦੇ ਨਾਲ ਨਾਲ ਜਿੱਥੇ ਐਫ ਆਈ ਆਰ ਦਰਜ ਹੋਈ ਉੱਥੇ ਜਿਹੜੇ ਦੋ ਵਿਅਕਤੀ ਸੀ ਜਿਨ੍ਹਾਂ ਨੇ ਡੋਂਗਲ ਦੀ ਦੁਰਉਪਯੋਗ ਕੀਤਾ ਸੀ ਕੀਤਾ ਕੀ ਸੀ ਤੁਹਾਨੂੰ ਉਹ ਵੀ ਦੱਸਦਾ ਹਾਂ ਅੱਜ ਵੱਡੀ ਗੱਲ ਇਸ ਕੇਸ ਦੇ ਵਿੱਚ ਕੰਪਿਊਟਰ ਆਪਰੇਟਰਾਂ ਨੇ ਮਿਲ ਕੇ ਇਸ ਕੇਸ ਦੇ ਵਿੱਚ ਡਿਜੀਟਲ ਸਿਗਨੇਚਰ ਤਿਆਰ ਕੀਤੇ ਕਾਰਜ ਸਾਧਕ ਅਫਸਰ ਦੇ ਤੇ ਇਹਨਾਂ ਦੇ ਚੇਅਰਮੈਨ ਦੇ ਜਿਹੜਾ ਇਹਨਾਂ ਦੀ ਪਾਰਟੀ ਨਾਲ ਸੰਬੰਧ ਰੱਖਦੀ ਚੇਅਰਮੈਨ ਸੀ ਬੀਬੀ ਉਹਦੇ ਜਾਲੀ ਡਿਜੀਟਲ ਸਿਗਨੇਚਰ ਤਿਆਰ ਕੀਤੇ ਗਏ ਤੇ ਬੀਡੀਪੀ ਉਹਦੇ ਡਿਜੀਟਲ ਸਿਗਨੇਚਰ ਤਿਆਰ ਕੀਤੇ ਗਏ ਔਰ ਡਿਜੀਟਲ ਸਿਗਨੇਚਰ ਤਿਆਰ ਕਰਕੇ ਕਿੰਨੀਆਂ ਚਿਸਤਾਂ ਦੇ ਵਿੱਚ ਇਹ ਜਿਹੜਾ ਟੋਟਲ ਪੈਸਾ ਸੀ ਇਹ ਲਗਭਗ ਲਗਭਗ 11 ਕਿਸ਼ਤਾਂ ਦੇ ਵਿੱਚ 11 ਕਿਸ਼ਤਾਂ ਦੇ ਵਿੱਚ ਇਹਨਾਂ ਨੇ 1 ਕਰੋੜ 80 ਲੱਖ 87591 ਰੁਪਏ ਕਢਵਾਏ ਨੇ ਜੀ ਹੁਣ ਤੁਸੀਂ ਦੇਖੋ ਸਵਾਲ ਲਾ ਕੇ ਆਪੇ ਫਸ ਗਏ ਅਸੀਂ ਤਾਂ ਐਫ ਆਈ ਆਰ ਦਰਜ ਕਰਕੇ ਇਹ ਕੇਸ ਹੈ ਜਿਹੜਾ ਅਸੀਂ ਉਹ ਬੰਦੇ ਮੁਤਲ ਵੀ ਕਰਤੇ ਔਰ ਉਸ ਤੋਂ ਬਾਅਦ ਡਿਸਮਿਸ ਕਰਨ ਤੋਂ ਬਾਅਦੋਂ ਅਸੀਂ ਉਹ ਬੰਦਿਆਂ ਦੀ ਜਿਹੜੀ ਇਨਕੁਆਇਰੀ ਹੈ ਵਿਜੀਲੈਂਸ ਕੋਲ ਦੇਤੀ ਸੋ ਮੇਰਾ ਅਜੇ ਅੰਦਰੋਂ ਨਿਕਲ ਕੇ ਵਿਧਾਨ ਸਭਾ ਦੇ ਸੈਸ਼ਨ ਚੋਂ ਇਹ ਇਨਫੋਰਮੇਸ਼ਨ ਦੇਣ ਦਾ ਇਸ ਲਈ ਤੁਹਾਡਾ ਮਤਲਬ ਕਿ ਫਰਜ਼ ਬਣਦਾ ਸੀ ਕਿਉਂਕਿ ਹਮੇਸ਼ਾ ਜਦੋਂ ਵੀ ਇਹ ਵਿਧਾਨ ਸਭਾ ਜਾਂਦੇ ਨੇ ਇਹ ਹਮੇਸ਼ਾ ਆ ਕੇ ਪੰਜਾਬ ਦੇ ਲੋਕਾਂ ਨੂੰ ਪੰਜਾਬੀਆਂ ਨੂੰ ਗੁੰਮਰਾਹ ਕਰਦੇ ਨੇ ਸੋ ਇਨਾਂ ਦੇ ਇਸ ਆ ਇੱਕ ਬਹੁਤ ਵੱਡਾ ਜੋ ਕੇਸ ਜਿਹੜਾ ਜਿਹਦੇ ਪਿੱਛੇ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹਨਾਂ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਇਹਦੀ ਸਚਾਈ ਇਹਦੀ ਪੁਣਛਾਣ ਇਹਦੀ ਕਪੜਛਾਣ ਕਰਕੇ ਅੱਜ ਮੈਂ ਤੁਹਾਡੇ ਅੱਗੇ ਰੱਖਤੀ ਧੰਨਵਾਦ ਬਿਲਕੁਲ ਇਹਦੇ ਵਿੱਚ ਮੈਂ ਇੱਕ ਚੀਜ਼ ਤੁਹਾਨੂੰ ਹੋਰ ਐਡ ਕਰਦਾ ਇਹ ਜਿਹੜਾ ਜਿਹੜਾ ਇਹ ਪੋਰਟਲ ਹੈ ਜਿਹਦੇ ਤੋਂ ਪੇਮੈਂਟ ਹੁੰਦੀ ਹੈ ਵਿੱਤ ਕਮਿਸ਼ਨਰੀ ਇਹ ਈ ਗ੍ਰਾਮ ਪੋਰਟਲ ਹੈ ਜੋ ਕਿ ਕੇਂਦਰ ਸਰਕਾਰ ਦਾ ਪੋਰਟਲ ਹੈ ਜੀ ਕੇਂਦਰ ਸਰਕਾਰ ਇਹਦੇ ਚ ਡੋਂਗਲ ਲੱਗਦੇ ਨੇ ਡੋਂਗਲ ਲੱਗਦੇ ਨੇ ਤਾਂ ਅਸੀਂ ਸਭ ਤੋਂ ਵੱਡੀ ਗੱਲ ਸਾਡੀ ਇਮਾਨਦਾਰੀ ਦੇਖੋ ਸਾਡੀ ਸੱਚਾਈ ਦੇਖੋ ਜਿਵੇਂ ਹੀ ਇਹ ਕੇਸ ਸਾਡੀ ਨਿਗਾ ਚ ਆਇਆ ਐਸਾ ਕੰਮ ਕਿਤੇ ਹੋਰ ਨਾ ਹੋਵੇ ਇਹ ਕੋਈ ਇਕੱਲੇ ਪੰਜਾਬ ਦਾ ਮਸਲਾ ਨਹੀਂ ਇਹ ਕੋਈ ਹਰਿਆਣੇ ਦਾ ਜੰਮੂ ਦਾ ਮਸਲਾ ਨਹੀਂ ਇਹੀ ਪੋਰਟਲ ਇਹੀ ਤਰੀਕਾ ਪੇਮੈਂਟਾਂ ਕਢਾਉਣ ਦਾ ਪੂਰੇ ਭਾਰਤ ਦੇ ਵਿੱਚ ਇੱਕੋ ਤਰੀਕਾ ਹੈ ਪੂਰੇ ਹਿੰਦੁਸਤਾਨ ਚ ਇੱਕੋ ਤਰੀਕਾ ਹੈ ਸੋ ਅਸੀਂ ਪਹਿਲੀ ਵਾਰ ਹੋਇਆ ਉਹ ਕਿਸੇ ਸਰਕਾਰ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਹੋਵੇ ਕਿ ਤੁਹਾਡੇ ਪੋਰਟਲਾਂ ਦੇ ਵਿੱਚ ਐਡਾ ਵੱਡਾ ਖਲਾਅ ਹੈ ਇਹਨੂੰ ਸੰਭਾਲ ਲਿਓ ਇਸ ਤਰੀਕੇ ਨਾਲ ਤੁਹਾਡੇ ਪੋਰਟਲਾਂ ਚੋਂ ਪੈਸੇ ਦਾ ਮਿਸਯੂਜ਼ ਹੋ ਰਿਹਾ ਸੋ ਇਸ ਕਰਕੇ ਅਸੀਂ ਚਿੱਠੀ ਲਿਖੀ ਆ ਅਸੀਂ ਉਹਦੇ ਚ ਲਿਖਿਆ ਵੀ ਚਾਹੇ ਚਾਹੇ ਤਾਂ ਇਸ ਪੋਰਟਲ ਤੋਂ ਪੇਮੈਂਟ ਕਰਨ ਲਈ ਆਇਰਿਸ ਸਕੈਨਰ ਲਾ ਲਓ ਜੇ ਆਇਰਿਸ ਸਕੈਨਰ ਨਹੀਂ ਲਾਣਾ ਤਾਂ ਥੰਬਨੇਲ ਜਿਹੜਾ ਥੰਬ ਪ੍ਰਿੰਟ ਹੈ ਉਹ ਲਗਾ ਲਓ ਤਾਂ ਜੋ ਜਿਹੜਾ ਜ਼ਿੰਮੇਵਾਰ ਅਧਿਕਾਰੀ ਜਿਹਦੀ ਜ਼ਿੰਮੇਵਾਰੀ ਬਣਦੀ ਆ ਉਹੀ ਸਿਰਫ ਪੇਮੈਂਟ ਕਰਵਾ ਸਕੇ ਸੋ ਆਪਣੇ ਕੱਪੜੇ ਇਹਨਾਂ ਦੇ ਬੰਦਿਆਂ ਦੇ ਨਾਲ ਮਿਲ ਕੇ ਕੀਤੇ ਹੋਏ ਕੱਪੜੇ ਤੇ ਪੁੱਛੀ ਜਾਂਦੇ ਨੇ ਸਾਡੇ ਤੋਂ ਹੀ ਸਵਾਲ ਮੈਂ ਮੈਂ ਪਹਿਲਾਂ ਕਿਹਾ ਵੀ ਕਈ ਵਾਰ ਜਿਹੜਾ ਬੰਦਾ ਚੁਸਤ ਹੁੰਦਾ ਨਾ ਕਈ ਵਾਰ ਉਹ ਆਪਣੀ ਕੈਰੇ ਬੰਦੀ ਚ ਫਸ ਜਾਂਦਾ ਹੁੰਦਾ ਜੀ ਬਾਲੁਰੇ ਨੂੰ ਪਤਾ ਨਹੀਂ ਸੀ ਕਿ ਇਹਦੇ ਬੰਦੇ ਨੇ ਇੱਕ ਵਦਾ ਕੀਤਾ ਸੀ ਪਤਾ ਨਹੀਂ ਹੁਣ ਇਹ ਤਾਂ ਕਈ ਵਾਰ ਕਹਿੰਦੇ ਉੱਪਰੋਂ ਹੀ ਕੋਈ ਆਹੀ ਜੀ ਗੱਲ ਹੋ ਜਾਂਦੀ ਹੈ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਆਪਣੇ ਬੰਦਿਆਂ ਦੇ ਖਿਲਾਫ ਇਹ ਸਵਾਲ ਲਈ ਬੈਠੇ ਹਾਂ ਸੋ ਉਹਨਾਂ ਦਾ ਹੀ ਸਵਾਲ ਉਹਨਾਂ ਤੇ ਹੀ ਭਾਰੂ ਪੈ ਗਿਆ